ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਤੁਹਾਨੂੰ ਦੱਸਦੇ ਹਾਂ ਜਿਵੇਂ ਆਪਾਂ ਵਜਨ ਕਮ ਕਰ ਸਕਦੇ ਆਂਗੇ, ਤਾਂ ਉਹਦੇ ਵਾਸਤੇ ਕੁਝ ਟਿਪਸ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਦੇ ਆਪਾਂ ਕਿਸ ਹਿਸਾਬ ਨਾਲ ਆਪਾਂ ਵਜਨ ਕਮ ਕਰ ਸਕਦੇ ਹਾਂ, ਘੱਟ ਕਰ ਸਕਦੇ ਹਾਂ। ਸਾਰਿਆਂ ਨੂੰ ਪਹਿਲਾਂ ਕੀ ਆ ਗਿਆ, ਆਪਾਂ ਰਾਤ ਨੂੰ ਮੇਥੀ ਦਾਣਾ ਅੱਧਾ ਕੁ ਚਮਚ, ਵਿੱਚ ਅੱਧੀ ਕੁ ਚਮਚ ਸੌਂਫ ਦੀ, ਵਿੱਚ ਜੀਰਾ ਅਤੇ ਇੱਕ ਚੁਟਕੀ ਕਾਲੀ ਮਿਰਚ, ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਭਿਉਣਾ ਗਾ ਰਾਤ ਨੂੰ ਅਤੇ ਸੁਬਾਹ ਉੱਠ ਕੇ ਖਾਲੀ ਪੇਟ ਪਾਣੀ ਪੀਣਾ ਗਾ। ਹੋ ਸਕਿਆ ਤਾਂ ਨਾਲ ਦੀ ਨਾਲ ਚਬਾ ਕੇ ਖਾਓ, ਜੇ ਨਹੀਂ ਉਸ ਟਾਈਮ ਖਾ ਸਕਦੇ ਤਾਂ ਬ੍ਰੇਕਫਾਸਟ ਦੇ ਵਿੱਚ ਜਿਵੇਂ ਵੀ ਆ ਵੀ ਬ੍ਰੇਕਫਾਸਟ 'ਚ ਖਾ ਲਓ, ਉਹ ਵੀ ਖਾਣਾ ਜ਼ਰੂਰੀ ਹੈ ਆਪਣੇ ਲਈ। ਫਿਰ ਇਸ ਤੋਂ ਬਾਅਦ ਹੈਗਾ ਆਪਾਂ ਪਾਣੀ ਜ਼ਿਆਦਾ ਪੀਓ, ਸਵੇਰੇ ਗਲਾਸ ਦੋ ਗਲਾਸ ਪਾਣੀ ਪੀਓ। ਫਿਰ ਇਸ ਤੋਂ ਬਾਅਦ ਕੀ ਆਉਂਦਾ ਆਪਣਾ ਬ੍ਰੇਕਫਾਸਟ। ਬ੍ਰੇਕਫਾਸਟ ਦੇ ਵਿੱਚ ਜਿਵੇਂ ਆਪਾਂ ਦੁੱਧ ਵਗੈਰਾ ਪੀਣਾ ਗਾ, ਉਹ ਬਿਨਾਂ ਮਲਾਈ ਵਾਲਾ ਪੀਣਾ ਗਾ। ਜਿਵੇਂ ਆਟੇ ਹੁੰਦੇ ਆ ਫਾਈਬਰ ਦੇ, ਤਿੰਨ ਚਾਰ ਮਿਕਸ ਆਟੇ ਹੁੰਦੇ ਹੈਗੇ ਜਿਨ੍ਹਾਂ 'ਚ ਜ਼ਿਆਦਾ ਫਾਈਬਰ ਹੁੰਦੀ ਆ, ਉਸ ਤਰ੍ਹਾਂ ਦਾ ਆਪਣਾ ਬ੍ਰੇਕਫਾਸਟ ਕਰੋ। ਤਲੀ ਹੋਈ ਚੀਜ਼, ਪਰੌਂਠਾ ਵਗੈਰਾ ਨਹੀਂ ਖਾਣਾ, ਰੋਟੀ ਬਣਾ ਕੇ ਖਾਓ, ਦਾਲ ਸਬਜ਼ੀ ਜੋ ਵੀ ਖਾਣੀ ਹੈਗੀ ਤਾਂ ਜ਼ਿਆਦਾ ਫਰਾਈਡ ਨਾ ਹੋਵੇ। ਤਾਂ ਰੋਟੀ ਖਾ ਕੇ ਆਪਦਾ ਤੋਰਾ ਫੇਰਾ ਕਰੋ, ਥੋੜ੍ਹਾ ਬਹੁਤਾ ਆਪਦਾ ਕੰਮ ਧੰਦਾ ਕਰੋ। ਇਹ ਨਹੀਂ ਹੈਗਾ ਵੀ ਆਪਾਂ ਰੋਟੀ ਖਾ ਲਈ ਤਾਂ ਆਪਾਂ ਪੈ ਗਏ ਬਹਿ ਗਏ। ਤਾਂ ਸਲਾਦ ਜਿਵੇਂ ਆਪਾਂ ਰੋ ਖਾਣਾ ਗਾ, ਉਹ ਰੋਟੀ ਤੋਂ ਅੱਧਾ ਘੰਟਾ ਪਹਿਲਾਂ, ਰੋਟੀ ਨਾਲ ਥੋੜ੍ਹਾ ਖਾਣਾ, ਰੋਟੀ ਤੋਂ ਪਹਿਲਾਂ ਜ਼ਿਆਦਾ ਖਾਣਾ, ਕਿਉਂਕਿ ਉਹਦੇ ਨਾਲ ਆਪਾਂ ਰੱਜ ਜਾਈਏ ਅਤੇ ਇਸ ਕਰਕੇ ਆਪਣੀ ਰੋਟੀ ਘੱਟ ਖਾਧੀ ਜਾਵੇ ਅਤੇ ਬਾਕੀ ਜਿੰਨੀ ਲੋੜ ਹੈਗੀ ਉਸ ਤੋਂ ਵੀ ਆਪਾਂ ਖਾਣਾ ਘੱਟ ਖਾਣਾ ਗਾ। ਤਾਂ ਫਿਰ ਆਸ ਇਸ ਤੋਂ ਬਾਅਦ ਆਉਂਦਾ ਦੁਪਹਿਰ ਦਾ ਖਾਣਾ। ਦੁਪਹਿਰ ਦੇ ਖਾਣੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ ਵੀ ਸਲਾਦ ਆਪਾਂ ਜ਼ਿਆਦਾ ਖਾਣਾ ਗਾ, ਰੋਟੀ ਘੱਟ ਖਾਣੀ ਆ ਅਤੇ ਆਟਾ ਉਸੇ ਹਿਸਾਬ ਨਾਲ ਹੀ ਮਿਕਸ ਉਹਦਾ ਖਾਣਾ ਗਾ, ਆਟੇ ਦੀ ਰੋਟੀ ਖਾਣੀ ਆ ਅਤੇ ਦਾਲ ਸਬਜ਼ੀ ਦਾ ਥੋੜ੍ਹੀ ਮਾਤਰਾ ਦੇ ਵਿੱਚ ਖਾਣੀ ਆ। ਫਿਰ ਆ ਜਾਂਦਾ ਆਪਣਾ ਚਾਹ ਦਾ ਟਾਈਮ। ਚਾਹ ਦੇ ਵਿੱਚ ਜਿਵੇਂ ਚਾਹ ਜਾਂ ਦੁੱਧ ਆ, ਉਹਦੇ 'ਚ ਆਪਾਂ ਕੀ ਰੋਸਟ ਕਰਕੇ ਮਖਾਣੇ ਰੱਖ ਸਕਦੇ ਹਾਂ। ਹੋਰ ਬਾਜ਼ਾਰ ਵਾਲੀ ਚੀਜ਼ ਜਿਵੇਂ ਆਪਾਂ ਕਹਿੰਦੇ ਹਾਂ ਵੀ ਸਮੋਸਾ, ਟਿੱਕੀ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖਿਆ ਜਾਵੇ। ਮਖਾਣੇ ਵਗੈਰਾ ਖਾਓ, ਜੋ ਕਿ ਆਪਾਂ ਨੂੰ ਕੈਲਸ਼ੀਅਮ ਵਗੈਰਾ ਮਿਲਦੀ ਆ, ਬਾਡੀ ਨੂੰ ਜ਼ਰੂਰੀ ਹੁੰਦੀ ਆ, ਉਹ ਮਿਲਦੀ ਆ, ਉਹ ਖਾਓ। ਫਿਰ ਇਸ ਤੋਂ ਬਾਅਦ ਆ ਗਿਆ ਆਪਣਾ ਰਾਤ ਦਾ ਖਾਣਾ। ਰਾਤ ਦੇ ਖਾਣੇ ਵਿੱਚ ਵੀ ਇਹੀ ਆ ਵੀ ਸਿੰਪਲ ਖਾਣਾ ਖਾਓ, ਸਿੰਪਲ ਦਾਲ, ਜ਼ਿਆਦਾ ਫਰਾਈਡ ਨਾ ਹੋਣ, ਘੀ ਵਗੈਰਾ ਜ਼ਿਆਦਾ ਨਾ ਪਾਇਆ ਹੋਵੇ। ਤਾਂ ਰੋਟੀ ਵੀ ਘੱਟ ਖਾਣੀ ਹੈ, ਜਿੰਨਾ ਹੋ ਸਕੇ ਘੱਟ ਤੋਂ ਘੱਟ ਹੀ ਰਾਤ ਨੂੰ ਖਾਣਾ ਖਾਣਾ ਗਾ। ਤਾਂ ਰੋਟੀ ਖਾ ਕੇ ਆਪਣਾ ਹਲਕਾ ਫੁਲਕਾ ਤੋਰਾ ਫੇਰਾ, ਸੈਰ ਕਰੋ। ਬਾਕੀ ਜਿਵੇਂ ਸੁਬਾਹ ਦੇ ਟਾਈਮ ਹੁੰਦਾ, ਆਪਾਂ ਯੋਗਾ ਕਰੋ, ਤਾਂ ਐਕਸਰਸਾਈਜ਼ ਕਰੋ, ਤਾਂ ਜ਼ਿਆਦਾ ਤੋਂ ਜ਼ਿਆਦਾ ਆਪਣਾ ਇਹੀ ਹੈਗਾ। ਤਾਂ ਇਹਨਾਂ ਚੀਜ਼ਾਂ ਗੱਲਾਂ ਵੱਲ ਆਪਾਂ ਥੋੜ੍ਹਾ ਜਿਹਾ ਧਿਆਨ ਦੇਵਾਂਗੇ, ਖਾਣ ਪੀਣ ਪ੍ਰਤੀ, ਤੋਰੇ ਫੇਰੇ ਪ੍ਰਤੀ, ਬਾਜ਼ਾਰ ਵਾਲੀਆਂ ਆਈਟਮਾਂ ਨਾ ਖਾਧੀਆਂ ਜਾਣ ਅਤੇ ਥੋੜ੍ਹਾ ਜਿਹਾ ਬਹੁਤਾ ਪਸੀਨਾ ਆਵੇ, ਗਰਮੈਸ਼ ਆਵੇ। ਜਿਵੇਂ ਆਪਾਂ ਘਰ ਦਾ ਕੰਮ ਕਰਨਾ, ਕੋਈ ਬਾਹਰ ਧੁੱਪ ਦੇ ਵਿੱਚ ਕਰਨਾ, ਤਾਂ ਇਹਦੇ ਵਿੱਚ ਜ਼ਰੂਰੀ ਆ ਵੀ ਪਸੀਨਾ ਆਉਣਾ ਆਪਣੇ ਬਾਡੀ ਲਈ ਜ਼ਰੂਰੀ ਹੈਗਾ। ਇਹਨਾਂ ਵਾਸਤੇ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ, ਵੇਟ ਘੱਟ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਫਿਰ ਵੀ ਤੁਹਾਨੂੰ ਐਂ ਲੱਗਦਾ ਗਾ ਵੀ ਸਾਡਾ ਵੇਟ ਜ਼ਿਆਦਾ ਵਧਿਆ ਪਿਆ ਗਾ, ਵੀ ਇਹਦਾ ਕੀ ਕਾਰਨ ਹੋ ਸਕਦਾ, ਤਾਂ ਸਾਡਾ ਨੰਬਰ ਦਿੱਤਾ ਹੋਊਗਾ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਬਿਲਕੁਲ ਸਲਿਮ ਹੋ ਜਾਓਗੇ। ਤਾਂ ਜੋ ਅਸੀਂ ਗੱਲਾਂ ਅਪਣਾਈਆਂ ਉਹ ਅਪਣਾਓ, ਜੇ ਫਿਰ ਵੀ ਨਹੀਂ ਹੈਗਾ ਤਾਂ ਸਾਨੂੰ ਸਾਡੇ ਨਾਲ ਫੋਨ 'ਤੇ ਕੰਟੈਕਟ ਕਰ ਸਕਦੇ ਹੋ।